ਵਾਹਿਗੁਰੂ ਜੀ, ਸਾਡੇ ਗੁਰੂ ਸਾਹਿਬਾਨ ਨੇ ਸ਼ਹੀਦੀਆਂ ਦਿੱਤੀਆਂ, ਪਰ ਗੁਰੂ ਸਾਹਿਬ ਸਰਬ ਕਲਾ ਸਮਰੱਥ ਸਨ, ਭਾਵ ਕਿ ਸਭ ਕੁਝ ਕਰ ਸਕਦੇ ਸਨ, ਫਿਰ ਕੀ ਲੋੜ ਸੀ ਸ਼ਹੀਦੀਆਂ ਦੇਣ ਦੀ? ਗੁਰੂ ਘਰ ਵਿੱਚ ਕਰਾਮਾਤ ਦਿਖਾਉਣੀ ਗਲਤ ਹੈ। ਇਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਰੀਰ ਤੇ ਢਾਲ ਕੇ ਦੱਸਿਆ ਹੈ। ਜੱਗ ਤੇ ਪਤਾ ਨਹੀਂ ਕਿਹੜੀ ਅੱਗ ਵਰਸਣੀ ਸੀ ਜਿਹੜੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਰੀਰ ਤੇ ਲਈ। ਆਪੇ ਵਰਤ ਜਾਏ ਉਹ ਹੋਰ ਗੱਲ ਹੈ, ਪਰ ਜਾਣ ਬੁੱਝ ਕੇ ਕੋਈ ਕਰਾਮਾਤ ਨਹੀਂ ਦਿਖਾਈ। ਗੁਰੂ ਸਾਹਿਬ ਜੀ ਨੇ ਸਾਈਂ ਮੀਆਂ ਮੀਰ ਜੀ ਦੇ ਸੂਰਜ ਪ੍ਰਕਾਸ਼ ਵਿੱਚ ਬਚਨ ਹਨ ਜੋ ਜਹਾਂਗੀਰ ਨੂੰ ਕਹੇ ਹਨ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਤਨੇ ਸਮਰੱਥ ਸਨ ਕਿ ਇੱਕ ਹੱਥ ਵੀ ਹਿਲਾ ਦਿੰਦੇ ਤਾਂ ਆਕਾਸ਼ ਫਟ ਸਕਦਾ ਸੀ, ਇੱਕ ਹੱਥ ਵੀ ਹਿਲਾ ਦੇਣ ਤਾਂ ਯੁੱਗ ਪਲਟ ਸਕਦਾ ਸੀ, ਪਰ ਉਹਨਾਂ ਨੇ ਭਾਣਾ ਮੰਨਿਆ ਹੈ ਅਤੇ ਤਾਕਤ ਹੁੰਦੇ ਹੋਏ ਵੀ ਜ਼ਰਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਵ ਸਸ ਜੋਤ।